ਪ੍ਰਧਾਨ ਜੀ, ਜੋ ਅੱਜ ਤੁਹਾਨੂੰ ਟਿਕਟ ਮਿਲੀ ਹੈ, ਕਿਸ ਪਾਰਟੀ ਵੱਲੋਂ ਟਿਕਟ ਮਿਲੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤੋਸ਼ ਕੋਰ ਰੰਧਾਵਾ। ਅੱਜ ਜਿਹੜੀ ਮੈਨੂੰ ਟਿਕਟ ਦਿੱਤੀ ਗਈ ਆ, ਡਾਕਟਰ ਅੰਬੇਦਕਰ ਜੀ ਦੇ ਪੋਤੇ ਯਸ਼ਵੰਤ ਰਾਓ ਜੀ, ਸਾਡੀ ਪਾਰਟੀ ਦਾ ਜਿਹੜਾ ਨਾਮ ਆ ਗਲੋਬਲ ਰਿਪਬਲਿਕ ਪਾਰਟੀ ਵੱਲੋਂ ਮੈਨੂੰ ਜਿਹੜੀ ਟਿਕਟ ਦਿੱਤੀ ਗਈ ਆ, ਮੈਂ ਕੋਸ਼ਿਸ਼ ਕਰਾਂਗੀ ਕਿ ਆਪਣੀ ਡਿਸਟ੍ਰਿਕਟ ਗੁਰਦਾਸਪੁਰ ਤੋਂ ਇਹ ਟਿਕਟ ਜਿੱਤ ਕੇ ਮੈਂ ਹਾਈਕਮਾਨ ਦੀ ਝੋਲੀ ਵਿੱਚ ਪਾਵਾਂ ਅਤੇ ਸਾਡੇ ਜਿਹੜੇ ਗੁਰਦਾਸਪੁਰ ਦੇ 9 ਹਲਕੇ ਨੇ, ਮੈਂ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਜਿੰਨਾ ਵੀ ਲੋਕਾਂ ਦੀਆਂ ਬੜੀਆਂ ਮੁਸ਼ਕਲਾਂ ਨੇ, ਮੈਂ ਉਹਨਾਂ ਦਾ ਜਾ ਕੇ ਤੇ ਜਿੱਤ ਕੇ ਤੇ ਇਹਨਾਂ ਮੁਸ਼ਕਲਾਂ ਦਾ ਹੱਲ ਕਰਾਂਗੀ।
ਤੇ ਗੱਲ ਕਰੀਏ ਕੋਈ ਪਹਿਲੋਂ ਵੀ ਐਮਪੀ ਰਹੇ ਨੇ ਇੱਥੋਂ?
ਹਾਂਜੀ।
ਜਿਵੇਂ ਸਨੀ ਦਿਓਲ ਸੀਗਾ, ਤੋਂ ਇਹ ਤੋਂ ਪਹਿਲੋਂ ਵਿਨੋਦ ਖੰਨਾ ਰਹੇ, ਸੁਨੀਲ ਜਾਖੜ ਜੀ ਵੀ ਰਹੇ ਨੇ, ਔਰ ਇਹ ਇਹਨਾਂ ਦੇ ਕਾਰਜਕਾਲ ਦੇ ਵਿੱਚ ਇਹਨਾਂ ਸਰਕਾਰਾਂ ਦੇ ਕੋਈ ਵਿਕਾਸ ਨਹੀਂ ਹੋਇਆ, ਕੋਈ ਇੰਡਸਟਰੀ ਨਹੀਂ ਆਈ। ਕੀ ਕਹਿਣਾ ਚਾਹੋਗੇ? ਤੁਸੀਂ ਜਿੱਤ ਜਾਂਦੇ ਹੋ ਤੇ ਕੀ ਇੰਡਸਟਰੀ ਇੱਥੇ ਲੈ ਕੇ ਆਓਗੇ?
ਹਾਂਜੀ, ਬਿਲਕੁਲ ਜੀ। ਜੇ ਸੰਨੀ ਦਿਓਲ ਦੀ ਗੱਲ ਕਰੀਏ ਜੀ, ਦੇਖੋ ਜੀ, ਉਹ ਤਾਂ ਇੱਕ ਫਿਲਮੀ ਸਟਾਰ ਸੀ। ਜੇ ਸੰਨੀ ਦਿਓਲ ਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ ਤੇ ਉਹਨਾਂ ਦੇ ਜਿਹੜੇ ਲੋਕ ਜਿਹੜੇ ਉਹਨਾਂ ਦੇ ਬੜੇ ਵੱਡੇ ਫੈਨ ਸੀ, ਜਦੋਂ ਸਾਡੇ ਬਟਾਲਾ ਹਲਕਾ ਦੇ ਵਿੱਚ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆਏ ਨੇ ਤੇ ਉਹਨਾਂ ਨੂੰ ਬੜੀ ਦੁਨੀਆ ਵੇਖਣ ਵਾਸਤੇ ਗਈ ਸੀ। ਫੇਰ ਹੀ ਜਦੋਂ ਉਹਨਾਂ ਇੱਕ ਫਿਲਮੀ ਸਟਾਰ ਨੂੰ ਮਿਲੇ ਤਾਂ ਉਹਨਾਂ ਦਾ ਫੇਰ ਹੀ ਜਾ ਕੇ ਮਨ ਬਣਿਆ ਕਿ ਇਹਨੂੰ ਅਸੀਂ ਇਸ ਹਲਕੇ ਤੋਂ ਜਿਤਾਈਏ ਤੇ ਹੋ ਸਕਦਾ ਇਹ ਸਾਡੇ ਹਲਕੇ ਦੇ ਵਿੱਚ ਕੋਈ ਕੁਛ ਜਿਹੜੇ ਪ੍ਰੋਜੈਕਟ ਆ ਲੈ ਕੇ ਆਉਣਗੇ। ਪਰ ਉਹ ਜਿਹੜੀਆਂ ਆਸਾਂ ਵਾ, ਉਹਨਾਂ 'ਤੇ ਬਿਲਕੁਲ ਪਾਣੀ ਫਿਰ ਗਿਆ। ਇਹ ਜਨਤਾ ਵਿਚਾਰੀ ਉਹਨਾਂ ਬਸ ਉਹ ਇੱਕ ਸੰਨੀ ਦਿਓਲ ਜਿਹੜਾ ਇੱਕ ਹੀਰੋ ਹੀ ਬਣ ਕੇ ਰਹਿ ਗਿਆ। ਉਹ ਫਿਰ ਵੀ ਮਤਲਬ ਸਾਡੇ ਹਲਕੇ ਦੇ ਵਿੱਚ ਦੁਬਾਰਾ ਆਣ ਕੇ ਉਹਨਾਂ ਕਿਸੇ ਵੀ ਸਾਡੀ ਪਬਲਿਕ ਦੇ ਵਿੱਚ ਆਣ ਕੇ ਵਿਚਰੇ ਨਹੀਂ ਆ ਜੀ। ਬਾਕੀ ਜੇ ਮੈਨੂੰ ਇਹ ਜਿੱਤ ਪ੍ਰਾਪਤ ਹੁੰਦੀ ਆ ਤਾਂ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਆਪਣੇ ਇਸ ਹਲਕੇ ਦੇ ਵਿੱਚ ਕਿਤੇ ਕੋਈ ਇੰਡਸਟਰੀ ਮਤਲਬ ਲੈ ਕੇ ਤੇ ਪੰਜਾਬ ਦੇ ਵਿੱਚ ਆਊਂਗੀ, ਕੋਸ਼ਿਸ਼ ਕਰਾਂਗੀ ਮੈਂ ਜੀ।
ਕੀ ਮੁੱਦੇ ਹੋਣਗੇ ਤੁਹਾਡੇ? ਤੁਸੀਂ ਜਨਤਾ ਦੇ ਵਿੱਚ ਜਾਓਗੇ, ਤੁਹਾਡੇ ਕੀ ਮੁੱਦੇ ਹੋਣਗੇ?
ਮੇਰੇ ਵੇਖੋ ਜੀ, ਮੁੱਦੇ ਤਾਂ ਬਹੁਤ ਨੇ। ਅਗਰ ਵਾਹਿਗੁਰੂ ਜੀ ਮੇਰੀ ਹੈਲਪ ਕਰਨਗੇ ਤੇ ਮੈਂ ਜਿੰਨੇ ਵੀ ਪਿੰਡਾਂ, ਮੈਂ ਪਹਿਲਾਂ ਵੀ ਬਹੁਤ ਪਾਰਟੀਆਂ ਦੇ ਵਿੱਚ ਕੰਮ ਕੀਤਾ। ਮੈਂ ਕਾਂਗਰਸ ਦੀ ਸਟਰੋਂਗ ਲੀਡਰ ਰਹੀ ਸੀ ਤੇ ਮੈਂ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਕੰਮ ਕੀਤਾ ਵਾ। ਮੈਂ ਬੜੇ ਪਿੰਡਾਂ ਦੇ ਵਿੱਚ ਗਈ, ਮੈਂ ਉਹ ਬਹੁਤ ਜ਼ਿਆਦਾ ਲੋਕ ਵੇਖੇ ਜਿਨ੍ਹਾਂ ਦੇ ਬੜੀ ਬੇਰੁਜ਼ਗਾਰੀ ਆ, ਬੜੀਆਂ ਵਿਚਾਰੀਆਂ ਮਾਵਾਂ ਨੇ ਜਿਨ੍ਹਾਂ ਦੇ ਪੁੱਤ ਨਸ਼ਿਆਂ ਨਾਲ ਮੁੱਕ ਗਏ। ਮੇਰੀ ਪੂਰੀ ਕੋਸ਼ਿਸ਼ ਆ ਕਿ ਮੈਂ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੀ ਹੋਵਾਂ, ਜੋ ਕਿ ਮੈਨੂੰ ਉਹਨਾਂ ਪਰਿਵਾਰਾਂ ਦਾ ਆਸ਼ੀਰਵਾਦ ਮਿਲਦਾ ਰਹੇ ਤੇ ਮੈਂ ਫਿਰ ਆਪਣੀ ਲਾਈਫ ਦੇ ਵਿੱਚ ਅੱਗੇ ਵਧਾਂ ਤੇ ਮੈਂ ਫਿਰ ਉਹਨਾਂ ਪਰਿਵਾਰਾਂ ਦੀ ਜਿਹੜੀ ਆ ਹੈਲਪ ਕਰ ਸਕਾਂ।
ਮੈਡਮ, ਗੱਲ ਕੀਤੀ ਤੇ ਗਲੋਬਲ ਰਿਪਬਲਿਕਨ ਪਾਰਟੀ ਦੀ ਟਿਕਟ ਟਿਕਟ ਦੀ ਲੈਣ ਦੀ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਕਿ ਬੜੀ ਆਸਾਨੀ ਨਾਲ ਮਿਲ ਗਈ, ਬੜੀ ਵੱਡੀ ਪਾਰਟੀ ਦਾ ਨਾਂ ਦੱਸ ਰਹੇ ਹੋ, ਬੜੇ ਵੱਡੇ ਪਰਿਵਾਰ ਦੇ ਨੇ।
ਜੀ, ਗਲੋਬਲ ਰਿਪਬਲਿਕ। ਨਹੀਂ ਜੀ, ਦੇਖੋ ਜੀ, ਕੋਈ ਵੀ ਚੀਜ਼ ਇੰਨੀ ਜਲਦੀ ਜਿਹੜੀ ਉਹ ਨਹੀਂ ਮਿਲਦੀ ਹੈਗੀ। ਅਸੀਂ ਕਾਫੀ ਦਿਨ ਤੋਂ ਕਾਫੀ ਮਿਹਨਤ ਕਰ ਰਹੇ ਹਾਂ। ਅਸੀਂ ਪਿੰਡਾਂ 'ਚ ਵੀ ਗਏ ਹਾਂ ਜੀ। ਅਸੀਂ ਜਸਵੰਤ ਡਾਕਟਰ ਰਾਓ ਜੀ ਦੀ ਮੀਟਿੰਗ ਵੀ ਕਰਵਾਈ ਸੀ 21 ਤਰੀਕ ਨੂੰ। ਉਸ ਮੀਟਿੰਗ ਦਾ ਵੀ ਸਾਨੂੰ ਬਹੁਤ ਵਧੀਆ ਜਿਹੜਾ ਰਿਸਪਾਂਸ ਆ ਪਬਲਿਕ ਨੇ ਦਿੱਤਾ ਸੀ। ਅਤੇ ਬਾਕੀ ਮੈਂ ਆਸ ਕਰਦੀ ਹਾਂ ਕਿ ਜੇ ਮੈਨੂੰ ਟਿਕਟ ਦਿੱਤੀ ਹੈ ਤਾਂ ਮੇਰੀ ਸਾਰੀ ਸਾਡੀ ਪਬਲਿਕ ਜਿਹੜੀ ਉਹ ਮੇਰੀ ਹੈਲਪ ਵੀ ਕਰਨਗੇ।
ਕਿੰਨੀ ਤਰੀਕ ਨੂੰ ਨੋਮੀਨੇਸ਼ਨ ਕਰਨ ਜਾ ਰਹੇ ਹੋ?
ਦੇਖੋ ਜੀ, ਅਜੇ ਮੈਨੂੰ ਪੱਕਾ ਕਨਫਰਮ ਨਹੀਂ ਹੋਇਆ, 1-2 ਦਿਨ ਦੇ ਵਿੱਚ ਪਤਾ ਚੱਲ ਜਾਏਗਾ ਜੀ।